ਦੇਖਿਆ ਨਾ ਕਿ ਬੈਠੀ ਨਹੀਂ ਮੇਰੇ ਜਦ ਮੈਂ ਤਾਂ ਬੈਠਾ ਅੱਗੇ ਮਲਾਦੀ ਨਾਗਾ ਆਪਣਾ ਬੈ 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 90 ਬੜਾ 25 ਨੰਬਰ ਮੁਕਦਮਾ ਦਰਜ ਹੋਇਆ ਸੀਗਾ ਬਸਤੀ 바ਵਾ ਖੇਲਖਾਨੇ ਦੇ ਵਿੱਚ ਧਾਰਾ 103 ਬੀ ਐਨ ਐਸ ਤੇ ਆਮ ਜੱਟ ਦੇ ਵਿੱਚ ਇਹਦੇ ਵਿੱਚ ਕੁਝ ਦੋਸ਼ੀਆਂ ਵੱਲੋਂ ਇੱਕ ਲੜਕੀ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਉਹਦੇ ਵਿੱਚ 103 ਬੀ ਐਨ ਐਸ ਤੇ ਹੋਰ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਬਸਤੀ 바ਵਾ ਖੇਲ ਥਾਣੇ ਦੇ ਵਿੱਚ 103 ਨੰਬਰ ਮੁਕਦਮਾ ਦਰਜ ਹੋਇਆ ਸੀ ਉਸੇ ਮੁਕਦਮੇ ਦੀ ਤਫਤੀਸ਼ ਦੇ ਦੌਰਾਨ ਸੀਆਈਏ ਜਲੰਧਰ ਦੀ ਟੀਮ ਦੇ ਇੰਚਾਰਜ ਇੰਸਪੈਕਟਰ ਸਰ ਇੰਸਪੈਕਟਰ ਸੁਰਿੰਦਰ ਨਾਲ ਉਹਨਾਂ ਦੇ ਸਪੈਸ਼ਲ ਬ੍ਰਾਂਚ ਇੰਚਾਰਜ ਸਾਡੇ ਥਾਣਾ ਠਕੋਲੀ ਦੇ ਐਸ ਐਚਓ ਸਿਮਰਦੀਪ ਇਹਨਾਂ ਦੀ ਜੁਆਇੰਟ ਟੀਮ ਵੱਲੋਂ ਇਹਨਾਂ ਨੂੰ ਕੋਈ ਇਨਪੁਟ ਸੀਗੀ ਇੱਥੇ ਮੈਟਰੋ ਪਲਾਜ਼ਾ ਕਲੋਨੀ ਦੇ ਵਿੱਚ ਇਹਨਾਂ ਨੇ ਇੱਕ ਜਗ੍ਹਾ ਤੇ ਇਹਨਾਂ ਨੂੰ ਦੋਸ਼ੀਆਂ ਨੂੰ ਜਦੋਂ ਇੰਟਰਸੈਪਟ ਕੀਤਾ ਤਾਂ ਦੋਸ਼ੀਆਂ ਨੇ ਪਹਿਲਾਂ ਤਾਂ ਪੁਲਿਸ ਪਾਰਟੀ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਤੇ ਦੈਨ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਉਸ ਤੋਂ ਬਾਅਦ ਪੁਲਿਸ ਪਾਰਟੀ ਨੇ ਆਪਣੀ ਤੇ ਪਬਲਿਕ ਦੀ ਪ੍ਰਾਪਰਟੀ ਦੀ ਸੇਫਟੀ ਨੂੰ ਧਿਆਨ ਚ ਰੱਖਦੇ ਹੋਏ ਜਵਾਬੀ ਫਾਇਰ ਦੇ ਵਿੱਚ ਜਿਹੜੇ ਦੋ ਅਕਿਊਜ਼ਡ ਹਨ ਆਕਾਸ਼ ਤੇ ਗੌਰਵ ਉਹ ਇੰਜਰਡ ਹੋਏ ਨੇ ਉਨਨੂੰ ਅਸੀਂ ਫਰਸਟ ایڈ ਲਈ ਤੇ ਉਹਨਾਂ ਦੀ ਹੈਲਥ ਲਈ ਹੈਲਥ ਚੈੱਕ ਅਪ ਲਈ ਤੇ ਟਰੀਟਮੈਂਟ ਲਈ ਹਸਪਤਲ ਪੇਤਰ ਸਰ ਕਿਹੜੇ ਗੈਂਗਸਟਰ ਇਹ ਗੈਂਗ ਚੌਂਕੋਂ ਦਿੱਸੇ ਜਾ ਰਹੇ ਨੇ ਜੀ ਅਸੀਂ ਮੁੱਢਲੇ ਤੌਰ ਤੇ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਸਾਨੂੰ ਇਹ ਪਤਾ ਲੱਗਿਆ ਦੋਹੇ ਅਕਿਊਜ਼ਡ ਹੈਗੇ ਜਲੰਧਰ ਦੇ ਇਹਨਾਂ ਤੇ ਮਲਟੀਪਲ ਐਫ ਆਈ ਆਰ ਐਸ ਦਰਜ ਹੈ ਬਾਕੀ ਇਹਨਾਂ ਨੇ ਪਿੱਛੇ 21 ਦਸਤਰੀਕ ਨੂੰ ਜਿਵੇਂ ਦੱਸਿਆ ਮਟਰ ਕੀਤਾ ਤੇ ਹੁਣ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਸਾਰਾ ਵੈਰੀਫਾਈ ਕਰਾਂਗੇ ਕਿਹੜੇ ਗੈਂਗ ਨਾਲ ਐਸੋਸੀਏਟਡ ਹੈ ਤੇ ਕਿੱਥੋਂ ਆਪਨ ਸਰ ਇਹਦਾ ਮੋਟਿਵ ਕੀ ਸੀ ਇੱਥੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਦਾ ਮੋਟਿਵ ਸੀ ਕਿ ਇਹ ਵਾਰਦਾਤ ਕਰਕੇ ਭੱਜੇ ਹੋਏ ਸੀਗੇ ਤੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਇੰਟਰਸੈਪਟ ਕੀਤਾ ਤਾਂ ਇਹਨਾਂ ਨੇ ਪੁਲਿਸ ਪਾਰਟੀ ਤੇ ਅਟੈਕ ਕੀਤਾ